ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਸਾਡੀ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਇੰਪੋਰਟੈਂਟ ਹੋਣ ਵਾਲੀ ਹੈ ਜੀ, ਕਿਉਂਕਿ ਅੱਜ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ ਜੀ ਇੱਕ ਅਗਸਤ ਤੋਂ ਲੈ ਕੇ ਇਕੱਤੀ ਅਗਸਤ ਤੱਕ ਤੁਹਾਡਾ ਇਹ ਮਹੀਨਾ ਕਿਵੇਂ ਦਾ ਰਹਿਣ ਵਾਲਾ ਹੈ। ਕੀ ਤੁਹਾਡੀ ਵੀ ਰਾਸ਼ੀ ਇਹਨਾਂ ਖੁਸ਼ਨਸੀਬ ਰਾਸ਼ੀਆਂ ਦੇ ਵਿੱਚੋਂ ਹੈ ਜਿਹੜੀਆਂ ਇਹ ਪੰਜ ਰਾਸ਼ੀਆਂ ਬਿਲਕੁਲ ਹੀ ਕਰੋੜਪਤੀ ਬਣਨ ਵਾਲੀਆਂ ਹਨ? ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਭਗਵਾਨ ਗਣੇਸ਼ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਭਗਵਾਨ ਗਣੇਸ਼ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਤੇ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਦੋਸਤੋ, ਹਰ ਇੱਕ ਇਨਸਾਨ ਦੇ ਮਨ ਦੀ ਇਹ ਇੱਛਾ ਹੁੰਦੀ ਹੈ ਕਿ ਉਹਦੇ ਕੋਲ ਬਹੁਤ ਸਾਰਾ ਧਨ ਸੰਪਤੀ ਆ ਜਾਵੇ, ਉਹਦੀ ਜ਼ਿੰਦਗੀ ਦੀਆਂ ਸਾਰੀਆਂ ਹੀ ਜ਼ਰੂਰਤਾਂ ਜਿਹੜੀਆਂ ਹਨ ਉਹ ਸਾਰੀਆਂ ਹੀ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਉਸ ਦਾ ਗੁਜ਼ਾਰਾ ਹੋ ਸਕੇ। ਸੋ ਦੋਸਤੋ, ਹਰ ਇੱਕ ਵਿਅਕਤੀ ਨੂੰ ਸੁੱਖ ਨਹੀਂ ਮਿਲਦਾ, ਹਰ ਇੱਕ ਵਿਅਕਤੀ ਨੂੰ ਦੁੱਖ ਨਹੀਂ ਮਿਲਦਾ, ਹਰ ਇੱਕ ਦੀ ਰਾਸ਼ੀ ਪਰਿਵਰਤਨ ਹੁੰਦੇ ਹੀ ਰਹਿੰਦੇ ਹਨ। ਇਹਨਾਂ ਰਾਸ਼ੀ ਪਰਿਵਰਤਨ ਦੇ ਕਾਰਨ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਬਦਲਾਵ ਹੋਣੇ ਸੁਭਾਵਿਕ ਹੋ ਜਾਂਦੇ ਹਨ, ਜਿਨ੍ਹਾਂ ਬਦਲਾਵਾਂ ਦੇ ਹੋਣ ਕਾਰਨ, ਜਿਨ੍ਹਾਂ ਗ੍ਰਹਿਾਂ ਦੇ ਪ੍ਰਭਾਵ ਹੋਣ ਕਾਰਨ ਸਾਡੀਆਂ ਰਾਸ਼ੀਆਂ ਦੇ ਵਿੱਚ ਉਤਰਾਅ ਚੜ੍ਹਾਅ ਹੁੰਦਾ ਹੀ ਰਹਿੰਦਾ ਹੈ, ਕਿਉਂਕਿ ਇਹ ਉਤਰਾਅ ਚੜ੍ਹਾਅ ਗ੍ਰਹਿਾਂ ਦੇ ਪ੍ਰਭਾਵ ਤੇ ਹੀ ਹੁੰਦਾ ਹੈ। ਜੇਕਰ ਸਾਡੇ ਗ੍ਰਹਿਾਂ ਦੀ ਦਸ਼ਾ ਚੰਗੀ ਹੋਵੇਗੀ ਤਾਂ ਅਸੀਂ ਧਨਵਾਨ ਹੋ ਜਾਵਾਂਗੇ, ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਮਿਟ ਕੇ ਸੁੱਖ ਆ ਜਾਣਗੇ, ਤੇ ਜੇਕਰ ਸਾਡੇ ਗ੍ਰਹਿਾਂ ਦੀ ਦਸ਼ਾ ਮਾੜੀ ਹੋਵੇਗੀ ਤਾਂ ਸਾਡੇ ਸੁੱਖਾਂ ਨੂੰ ਵੀ ਦੁੱਖ ਵਿੱਚ ਤਬਦੀਲ ਹੋਣਾ ਪਵੇਗਾ। ਹਰ ਇੱਕ ਮਨੁੱਖ ਚਾਹੁੰਦਾ ਹੈ ਕਿ ਉਸ ਦੀ ਜਿੰਨੀ ਵੀ ਇੱਛਾ ਹੈ ਆਸਾਨੀ ਦੇ ਨਾਲ ਪੂਰੀ ਹੋ ਜਾਵੇ, ਪਰ ਸਾਰਿਆਂ ਦੀ ਕਿਸਮਤ ਚੰਗੀ ਨਹੀਂ ਹੁੰਦੀ। ਕੁਝ ਤਾਂ ਆਪਣੇ ਲੱਕ ਦੀ ਵਜ੍ਹਾ ਦੇ ਨਾਲ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਕਿ ਇਸ ਦਾ ਬਹੁਤ ਹੀ ਗੁੱਡ ਲੱਕ ਹੈ, ਉਹ ਅਮੀਰ ਹੋ ਜਾਂਦੇ ਹਨ, ਅਤੇ ਉੱਥੇ ਹੀ ਕੁਝ ਇਸ ਤਰ੍ਹਾਂ ਦੇ ਵੀ ਲੋਕ ਹੁੰਦੇ ਹਨ ਉਹ ਜਿਨ੍ਹਾਂ ਨੂੰ ਆਪਣੀ ਰੋਜ਼ੀ ਰੋਟੀ ਕਮਾਉਣ ਦੇ ਲਈ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ। ਪਰ ਦੋਸਤੋ, ਤੁਹਾਡੀ ਜਾਣਕਾਰੀ ਦੇ ਲਈ ਤੁਹਾਨੂੰ ਇਹ ਦੱਸ ਦਈਏ ਕਿ ਇਸ ਮਹੀਨੇ ਦੇ ਹਿਸਾਬ ਦੇ ਨਾਲ ਜੋਤਿਸ਼ ਸ਼ਾਸਤਰ ਦੇ ਅਨੁਸਾਰ ਇਹ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਇਸ ਮਹੀਨੇ ਦੇ ਵਿੱਚ, ਭਾਵ ਕਿ ਇਕੱਤੀ ਅਗਸਤ ਦੇ ਤੱਕ ਇੱਕ ਤੋਂ ਲੈ ਕੇ ਮਹੀਨੇ ਵਿੱਚ ਬਹੁਤ ਹੀ ਤੁਹਾਡੀ ਰਾਸ਼ੀਆਂ ਦੇ ਵਿੱਚ ਪਰਿਵਰਤਨ ਹੋਣ ਵਾਲੇ ਹਨ, ਤੇ ਜਿਹੜੀਆਂ ਇਹ ਖੁਸ਼ਨਸੀਬ ਰਾਸ਼ੀਆਂ ਹੋਣਗੀਆਂ ਇਹਨਾਂ ਦੇ ਉੱਪਰ ਮਾਤਾ ਲਕਸ਼ਮੀ ਦੇਵੀ ਜੀ ਦੀ ਕਿਰਪਾ ਦ੍ਰਿਸ਼ਟੀ ਵਰਸ ਰਹੀ ਹੈ, ਕਿਉਂਕਿ ਮਾਤਾ ਲਕਸ਼ਮੀ ਜੀ ਦੀ ਵਿਸ਼ੇਸ਼ ਕਿਰਪਾ ਇਹਨਾਂ ਖਾਸ ਰਾਸ਼ੀ ਵਾਲਿਆਂ ਦੇ ਉੱਪਰ ਵਰਸਣ ਵਾਲੀ ਹੈ। ਬਾਰਾਂ ਰਾਸ਼ੀਆਂ ਦੇ ਵਿੱਚੋਂ ਛੇ ਰਾਸ਼ੀਆਂ ਧਨ ਦੇ ਨਾਲ ਮਾਲਾ ਮਾਲ ਹੋਣ ਵਾਲੀਆਂ ਹਨ। ਹੁਣ ਤੁਹਾਨੂੰ ਦੱਸਦੇ ਹਾਂ ਜੀ ਉਹ ਖੁਸ਼ਨਸੀਬ ਰਾਸ਼ੀਆਂ ਕਿਹੜੀਆਂ-ਕਿਹੜੀਆਂ ਹਨ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਧਨ ਲਾਭ ਦੀ ਪ੍ਰਾਪਤੀ ਹੋਣ ਵਾਲੀ ਹੈ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਅਗਸਤ ਮਹੀਨੇ ਦੇ ਵਿੱਚ ਤੁਹਾਡੀ ਜੋ ਸਿਹਤ ਸੰਬੰਧੀ ਕੋਈ ਪਰੇਸ਼ਾਨੀ ਸੀ, ਜਿਸ ਨਾਲ ਤੁਸੀਂ ਕਾਫੀ ਸਮੇਂ ਤੋਂ ਜੂਝ ਰਹੇ ਸੀ, ਉਹ ਸਮੱਸਿਆ ਹੁਣ ਤੁਹਾਡੀ ਦੂਰ ਹੋ ਜਾਵੇਗੀ।
ਜੇਕਰ ਕਿਸੇ ਪ੍ਰਕਾਰ ਦੀ ਕੋਈ ਸਮੱਸਿਆ ਤੁਹਾਨੂੰ ਧਨ ਸੰਬੰਧੀ ਸੀ, ਉਹ ਵੀ ਹੁਣ ਖਤਮ ਹੋਣ ਵਾਲੀ ਹੈ। ਜੇਕਰ ਕੁਝ ਸਮੇਂ ਤੋਂ ਲੈ ਕੇ ਤੁਸੀਂ ਆਪਣੀ ਸਿਹਤ ਨੂੰ ਲੈ ਕੇ ਵੀ ਚਿੰਤਾ ਕਰ ਰਹੇ ਸੀ, ਪਰ ਹੁਣ ਤੁਹਾਨੂੰ ਬਿਲਕੁਲ ਵੀ ਪਰੇਸ਼ਾਨ ਹੋਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਇਸ ਸਮੇਂ ਕਿਹਾ ਜਾ ਰਿਹਾ ਹੈ ਕਿ ਮਾਤਾ ਲਕਸ਼ਮੀ ਜੀ ਦੀ ਸਦੈਵ ਕਿਰਪਾ ਤੁਹਾਡੇ ਤੇ ਹੋ ਜਾਵੇਗੀ, ਜਿਸ ਦੀ ਕਿਰਪਾ ਦੇ ਨਾਲ ਤੁਹਾਨੂੰ ਧਨ, ਸਿਹਤ ਸੰਬੰਧੀ, ਤੰਦਰੁਸਤੀ ਅਤੇ ਤੁਹਾਡੇ ਕਾਰੋਬਾਰ ਦੇ ਵਿੱਚ ਜ਼ਬਰਦਸਤ ਤੁਹਾਨੂੰ ਕਾਮਯਾਬੀ ਪ੍ਰਾਪਤ ਹੋ ਜਾਵੇਗੀ। ਦੋਸਤੋ, ਇਸ ਲਈ ਤੁਸੀਂ ਬਿਲਕੁਲ ਵੀ ਬੇਫਿਕਰ ਹੋ ਜਾਓ, ਕਿਉਂਕਿ ਅਗਸਤ ਮਹੀਨੇ ਦੇ ਵਿੱਚ ਕਹਿ ਰਹੇ ਹਨ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਮਹਾਂ ਸੰਜੋਗ ਬਣਦਾ ਦਿਖਾਈ ਦੇ ਰਿਹਾ ਹੈ। ਤੁਹਾਨੂੰ ਚਾਹੇ ਕਿਸੇ ਵੀ ਪ੍ਰਕਾਰ ਦਾ ਕੋਈ ਸੰਕਟ ਹੋਵੇ, ਦੁੱਖ ਤਕਲੀਫ ਹੋਵੇ, ਮਾਤਾ ਲਕਸ਼ਮੀ ਜੀ ਉਸ ਨੂੰ ਸਭ ਨੂੰ ਦੂਰ ਕਰ ਦੇਣ ਵਾਲੇ ਹਨ। ਇਸ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਅਸੀਂ ਜਿਹੜੇ ਜਾਤਕਾਂ ਦੀਆਂ ਰਾਸ਼ੀ ਵਾਲਿਆਂ ਦੀ ਗੱਲ ਕਰ ਰਹੇ ਹਾਂ, ਉਹਨਾਂ ਸਾਰਿਆਂ ਦੀਆਂ ਮਨੋਕਾਮਨਾਵਾਂ ਵੀ ਮਾਤਾ ਲਕਸ਼ਮੀ ਜੀ ਅਗਸਤ ਦੇ ਮਹੀਨੇ ਹੁਣ ਪੂਰੀਆਂ ਕਰ ਦੇਣਗੇ। ਮਾਤਾ ਲਕਸ਼ਮੀ ਜੀ ਤੁਹਾਡੇ ਦੁੱਖਾਂ ਨੂੰ ਦੂਰ ਕਰਨ ਵਾਲੇ ਹਨ। ਸਾਰੇ ਹੀ ਖੇਤਰਾਂ ਵਿੱਚ ਕੁੱਲ ਮਿਲਾ ਕੇ ਤੁਹਾਨੂੰ ਹੁਣ ਕਾਮਯਾਬੀ ਮਿਲਣ ਦੀ ਪੂਰੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਹਨਾਂ ਛੇ ਰਾਸ਼ੀਆਂ ਦੇ ਵਿੱਚ ਹੋ ਸਕਦਾ ਹੈ ਕਿ ਤੁਹਾਡੀ ਵੀ ਖੁਸ਼ਨਸੀਬ ਰਾਸ਼ੀ ਹੋਵੇ, ਜਿਹੜੀ ਪਿਛਲੇ ਚਾਰ ਮਹੀਨਿਆਂ ਤੋਂ ਮੁਸ਼ਕਿਲ ਵਿੱਚ ਚੱਲ ਰਹੀ ਹੋਵੇ, ਉਸ ਦੀ ਹੁਣ ਮੁਸ਼ਕਿਲ ਦੂਰ ਹੋ ਜਾਵੇਗੀ। ਦਿੱਕਤਾਂ ਦਾ ਤੁਹਾਨੂੰ ਸਾਹਮਣਾ ਵੀ ਬਹੁਤ ਜ਼ਿਆਦਾ ਕਰਨਾ ਪਿਆ ਹੋਵੇਗਾ, ਪਰ ਅਗਸਤ ਦਾ ਮਹੀਨਾ ਤੁਹਾਡੇ ਲਈ ਲੱਕੀ ਸਾਬਿਤ ਹੋ ਜਾਵੇਗਾ, ਕਿਉਂਕਿ ਇਸ ਸਮੇਂ ਮਾਤਾ ਲਕਸ਼ਮੀ ਜੀ ਛੇ ਰਾਸ਼ੀਆਂ ਦੇ ਉੱਪਰ ਪ੍ਰਸੰਨ ਹੋ ਚੁੱਕੇ ਹਨ। ਜਿਨ੍ਹਾਂ ਦੇ ਵਪਾਰ ਵਿੱਚ, ਨੌਕਰੀ ਵਿੱਚ ਕੋਈ ਦਿੱਕਤ ਆ ਰਹੀ ਸੀ ਜਾਂ ਉਹ ਕਾਫੀ ਸਮੇਂ ਤੋਂ ਇਹਨਾਂ ਉਲਝਣਾਂ ਦੇ ਵਿੱਚ ਫਸੇ ਹੋਏ ਸਨ, ਉਹਨਾਂ ਨੂੰ ਬਹੁਤ ਹੀ ਧਨ ਪ੍ਰਾਪਤੀ ਦੇ ਯੋਗ ਬਣਦੇ ਦਿਖਾਈ ਦੇ ਰਹੇ ਹਨ। ਜਿਹੜੇ ਇਹਨਾਂ ਰਾਸ਼ੀ ਵਾਲੇ ਨੌਕਰੀ ਦੇ ਨਾਲ ਸੰਬੰਧਿਤ ਹਨ, ਉਹਨਾਂ ਨੂੰ ਵੀ ਪ੍ਰਮੋਸ਼ਨ ਦੇ ਯੋਗ ਬਣਦੇ ਦਿਖਾਈ ਦੇਣਗੇ। ਦੋਸਤੋ, ਗ੍ਰਹਿ ਗੋਚਰ ਸਥਿਤੀ ਇਸ ਮਹੀਨੇ ਜਾਰੀ ਰਹਿ ਕੇ ਅਗਸਤ ਵਿੱਚ ਇਸ ਪ੍ਰਕਾਰ ਬਣ ਰਹੀ ਹੈ ਕਿ ਕੋਈ ਵੀ ਰਾਸ਼ੀ ਜਿਹੜੀ ਹੈ ਧਨ ਦੇ ਨਾਲ ਮਾਲਾ ਮਾਲ ਹੋ ਸਕਦੀ ਹੈ। ਇਸ ਰਾਸ਼ੀ ਵਾਲੇ ਇਸ ਮਹੀਨੇ ਜੀਵਨ ਦੇ ਵਿੱਚ ਆਰਥਿਕ ਸਥਿਤੀ ਵਿੱਚ ਵੀ ਇਹਨਾਂ ਦੇ ਸੁਧਾਰ ਹੋ ਜਾਵੇਗਾ। ਇਹਨਾਂ ਰਾਸ਼ੀ ਵਾਲਿਆਂ ਨੂੰ ਜ਼ਬਰਦਸਤ ਮੌਕੇ ਮਿਲਣ ਵਾਲੇ ਹਨ। ਅਗਸਤ ਦੇ ਮਹੀਨੇ ਵਿੱਚ ਹਰ ਖੇਤਰ ਤੋਂ ਫਾਇਦਾ ਹੀ ਫਾਇਦਾ ਮਿਲੇਗਾ। ਦੋਸਤੋ, ਗ੍ਰਹਿਾਂ ਦੇ ਰਾਜਾ ਸੂਰਜ ਦੇ ਇਸ ਮਹੀਨਿਆਂ ਦੇ ਵਿੱਚ ਰਾਸ਼ੀ ਪਰਿਵਰਤਨ ਕਰਨਗੇ ਅਤੇ ਇਸ ਮਹੀਨੇ ਦੀ ਸ਼ੁਰੂਆਤ ਦੇ ਵਿੱਚ ਹੀ ਸ਼ੁੱਕਰ ਗ੍ਰਹਿ ਦਾ ਵੀ ਰਾਸ਼ੀ ਪਰਿਵਰਤਨ ਹੋਣ ਜਾ ਰਿਹਾ ਹੈ, ਜਿਸ ਦੇ ਨਾਲ ਮੰਗਲ ਗ੍ਰਹਿ ਜਿਹੜਾ ਹੈ ਜ਼ਮੀਨ ਪ੍ਰਾਪਰਟੀ ਦੇ ਕਾਰਕ ਤੁਹਾਡੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਨਿਪਟਾ ਦੇਵੇਗਾ। ਬੁੱਧ ਦਾ ਵੀ ਪਰਿਵਰਤਨ ਹੋਵੇਗਾ। ਇਹਨਾਂ ਸਾਰੇ ਹੀ ਪਰਿਵਰਤਨਾਂ ਦੇ ਵਿੱਚ ਬੁੱਧ ਅਤੇ ਰਾਜਯੋਗ ਸ਼ੁਭ ਸੰਜੋਗ ਕਾਰਨ ਦੇ ਨਾਲ ਇਹਨਾਂ ਰਾਸ਼ੀ ਵਾਲਿਆਂ ਨੂੰ ਸ਼ੁਭ ਫਲ ਪ੍ਰਾਪਤ ਹੋ ਜਾਵੇਗਾ। ਇਹ ਛੇ ਰਾਸ਼ੀ ਵਾਲੇ ਆਪਣੀ ਜ਼ਿੰਦਗੀ ਵਿੱਚ ਖੁਦ ਬਦਲਾਵ ਨੂੰ ਮਹਿਸੂਸ ਕਰ ਸਕਦੇ ਹਨ।
ਤੇ ਧਨ ਦੇ ਨਾਲ ਮਾਲਾ ਮਾਲ ਹੋ ਜਾਣਗੇ। ਸੋ ਹੁਣ ਗੱਲ ਕਰਦੇ ਹਾਂ ਜੀ, ਇਹ ਖੁਸ਼ਨਸੀਬ ਰਾਸ਼ੀਆਂ ਕਿਹੜੀਆਂ ਹਨ ਜੀ, ਜਿਹੜੀਆਂ ਅਗਸਤ ਦੇ ਮਹੀਨੇ ਵਿੱਚ ਆਪਣੀ ਕਿਸਮਤ ਬਦਲਣ ਵਾਲੀਆਂ ਹਨ। ਸਭ ਤੋਂ ਪਹਿਲੀ ਖੁਸ਼ਨਸੀਬ ਰਾਸ਼ੀ ਹੈ ਜੀ, ਜਿਸ ਦੀ ਕਿਸਮਤ ਅਗਸਤ ਮਹੀਨੇ ਵਿੱਚ ਬਹੁਤ ਹੀ ਵਧੀਆ ਹੋਣ ਵਾਲੀ ਹੈ, ਉਹ ਹੈ ਜੀ ਮੇਖ ਰਾਸ਼ੀ। ਮੇਖ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਸ ਮਹੀਨੇ ਵਿੱਚ ਤੁਹਾਨੂੰ ਧਨਵਾਨ ਬਣਨ ਤੋਂ ਕੋਈ ਨਹੀਂ ਰੋਕ ਸਕਦਾ, ਕਿਉਂਕਿ ਤੁਹਾਡੇ ਉੱਤੇ ਮਾਤਾ ਲਕਸ਼ਮੀ ਜੀ ਦੀ ਵਿਸ਼ੇਸ਼ ਕਿਰਪਾ ਬਣਦੀ ਦਿਖਾਈ ਦੇ ਰਹੀ ਹੈ। ਜੇਕਰ ਤੁਸੀਂ ਜ਼ਿਆਦਾ ਕੰਮ ਕਰਕੇ ਜ਼ਿਆਦਾ ਪੈਸੇ ਕਮਾਉਣਾ ਚਾਹੁੰਦੇ ਹੋ, ਇਹ ਸਮਾਂ ਤੁਹਾਡੇ ਪੱਖ ਵਿੱਚ ਹੈ, ਇਸ ਦਾ ਭਰਪੂਰ ਲਾਭ ਉਠਾਓ। ਜੇਕਰ ਤੁਸੀਂ ਨਵੀਂ ਜ਼ਮੀਨ ਜਾਂ ਪ੍ਰਾਪਰਟੀ ਲੈਣ ਦੇ ਚਾਹਵਾਨ ਹੋ, ਇਹ ਤੁਹਾਡੇ ਲਈ ਸੁਨਹਿਰੀ ਮੌਕਾ ਹੈ। ਤੁਹਾਡੀ ਜਾਣਕਾਰੀ ਦੇ ਲਈ ਦੱਸ ਦਈਏ ਕਿ ਤੁਹਾਡੇ ਦੁਆਰਾ ਆਪਣੇ ਸੇਫਟੀ ਦੇ ਲਈ ਕੀਤੇ ਅਹਿਮ ਫੈਸਲੇ ਬਹੁਤ ਹੀ ਚੰਗੇ ਸਾਬਿਤ ਹੋ ਜਾਣਗੇ। ਇਸ ਮਹੀਨੇ ਤੁਹਾਡਾ ਮਾਨ ਸਨਮਾਨ ਵੱਧ ਜਾਵੇਗਾ। ਹਰ ਸਮੇਂ ਸਫਲਤਾ ਹੀ ਤੁਹਾਡੇ ਕਦਮ ਚੁੰਮੇਗੀ ਅਤੇ ਤੁਹਾਡੇ ਬੰਦ ਕਿਸਮਤ ਦਾ ਤਾਲਾ ਵੀ ਖੁੱਲ੍ਹ ਜਾਵੇਗਾ। ਜੇਕਰ ਇਸ ਸਮੇਂ ਵਿੱਚ ਮਾਤਾ ਲਕਸ਼ਮੀ ਦੀ ਕਿਰਪਾ ਦੇ ਨਾਲ ਤੁਹਾਨੂੰ ਨੌਕਰੀ ਦੀ ਪ੍ਰਮੋਸ਼ਨ ਵੀ ਮਿਲ ਸਕਦੀ ਹੈ। ਇਸ ਮਹੀਨੇ ਤੁਸੀਂ ਜਿਸ ਵੀ ਕੰਮ ਨੂੰ ਹੱਥ ਲਗਾਓਗੇ, ਉਹੀ ਕੰਮ ਤੁਹਾਡਾ ਸਫਲਤਾਪੂਰਵਕ ਪੂਰਾ ਹੋ ਜਾਵੇਗਾ। ਮੇਖ ਰਾਸ਼ੀ ਵਾਲਿਓ, ਕਹਿਣਾ ਗਲਤ ਨਹੀਂ ਹੋਵੇਗਾ ਕਿ ਇਹ ਸਮਾਂ ਤੁਹਾਡੇ ਪੱਖ ਵਿੱਚ ਹੈ, ਜਿਸ ਦੇ ਨਾਲ ਤੁਹਾਡਾ ਜੀਵਨ ਵਿਸ਼ੇਸ਼ ਰੂਪ ਤੇ ਖੁਸ਼ਮਈ ਹੋਣ ਵਾਲਾ ਹੈ। ਇਸ ਸਮੇਂ ਦੇ ਵਿੱਚ ਤੁਹਾਡੇ ਪ੍ਰੇਮ ਸੰਬੰਧਾਂ ਦੇ ਵਿੱਚ ਬਹੁਤ ਹੀ ਸੁਧਾਰ ਆ ਜਾਵੇਗਾ, ਜਿਸ ਦੇ ਨਾਲ ਤੁਹਾਡੇ ਘਰ ਦਾ ਮਾਹੌਲ ਖੁਸ਼ਨੁਮਾ ਬਣ ਜਾਵੇਗਾ। ਇਸ ਸਮੇਂ ਨੂੰ ਹੱਥ ਵਿੱਚੋਂ ਨਾ ਜਾਣ ਦੇਣਾ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਅਗਸਤ ਦੇ ਮਹੀਨੇ ਤੁਹਾਨੂੰ ਧਨ ਦੇ ਨਾਲ ਮਾਲਾ ਮਾਲ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਬਹੁਤ ਸਾਰੇ ਸ਼ੁਭ ਸੰਜੋਗ, ਮਹਾਦੁਰਲੱਭ ਸੰਜੋਗ ਦੇ ਕਾਰਨ ਮਾਤਾ ਲਕਸ਼ਮੀ ਜੀ ਵੀ ਤੁਹਾਡੇ ਤੇ ਪ੍ਰਸੰਨ ਹੋਣ ਵਾਲੇ ਹਨ, ਕਿਉਂਕਿ ਇਸ ਮਹੀਨੇ ਵਿੱਚ ਕੋਈ ਸੁਨਹਿਰੀ ਅਵਸਰ ਤੁਹਾਨੂੰ ਪ੍ਰਾਪਤ ਹੋ ਜਾਵੇਗਾ, ਜਿਸ ਦੇ ਨਾਲ ਤੁਹਾਡੇ ਕੈਰੀਅਰ ਤੇ ਵਪਾਰ ਵਿੱਚ ਤੁਹਾਨੂੰ ਤਰੱਕੀ ਮਿਲਣ ਦੀ ਪੂਰੀ ਸੰਭਾਵਨਾ ਬਣੀ ਹੋਈ ਹੈ। ਜੇਕਰ ਤੁਸੀਂ ਨੌਕਰੀ ਨਾਲ ਸੰਬੰਧਿਤ ਹੋ ਤਾਂ ਤੁਹਾਨੂੰ ਕੋਈ ਜ਼ਬਰਦਸਤ ਮੁਨਾਫਾ ਮਿਲ ਸਕਦਾ ਹੈ ਤੇ ਜਿਹੜੇ ਕੰਮ ਤੁਹਾਡੇ ਦਫ਼ਤਰੀ ਕਾਫੀ ਸਮੇਂ ਤੋਂ ਰੁਕੇ ਹੋਏ ਸਨ, ਉਹ ਵੀ ਹੁਣ ਸਫਲਤਾਪੂਰਵਕ ਪੂਰੇ ਹੋ ਜਾਣਗੇ। ਜੇਕਰ ਤੁਸੀਂ ਕਿਸੇ ਨੂੰ ਪੈਸਾ ਉਧਾਰ ਦਿੱਤਾ ਹੋਇਆ ਸੀ ਪਰ ਤੁਹਾਨੂੰ ਵਾਪਸ ਨਹੀਂ ਸੀ ਮਿਲ ਰਿਹਾ, ਉਹ ਪੈਸਾ ਵੀ ਤੁਹਾਨੂੰ ਮਿਲਣ ਦੀ ਸੰਭਾਵਨਾ ਹੈ। ਤੁਸੀਂ ਜਿਸ ਵੀ ਕੰਮ ਲਈ ਫੈਸਲਾ ਲਓਗੇ, ਸਭ ਕੁਝ ਸਹੀ ਹੀ ਤੁਹਾਡੇ ਲਈ ਸਾਬਿਤ ਹੋ ਜਾਵੇਗਾ। ਇਸ ਸਮੇਂ ਤੁਹਾਡੇ ਘਰ ਦੇ ਵਿੱਚ ਹੀ ਤੁਹਾਡਾ ਮਾਨ ਸਨਮਾਨ ਵੱਧ ਜਾਵੇਗਾ। ਵੱਡੀਆਂ ਵੱਡੀਆਂ ਇਸ ਦੇ ਨਾਲ ਜ਼ਿੰਮੇਵਾਰੀਆਂ ਵੀ ਵੱਧ ਜਾਣਗੀਆਂ, ਜਿਨ੍ਹਾਂ ਨੂੰ ਤੁਸੀਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬਾਖੂਬੀ ਨਿਭਾਓਗੇ। ਇਹ ਸਮਾਂ, ਇਹ ਮਹੀਨਾ ਤੁਹਾਡੇ ਲਈ ਕਾਫੀ ਚੰਗਾ ਹੈ।
ਇਸ ਰਾਸ਼ੀ ਵਾਲਿਆਂ ਨੂੰ ਦੱਸ ਦਈਏ, ਵਿਦਿਆਰਥੀ ਵਰਗ ਦੇ ਨਾਲ ਜਿਹੜੇ ਸੰਬੰਧ ਰੱਖਦੇ ਹਨ ਕਿ ਤੁਹਾਡੇ ਲਈ ਪੜ੍ਹਾਈ ਲਈ ਖਾਸ ਰਹਿਣ ਵਾਲਾ ਹੈ। ਜੋ ਕਿ ਕਿਸੇ ਰਿਜ਼ਲਟ ਦੇ ਆਉਣ ਦਾ ਇੰਤਜ਼ਾਰ ਕਰ ਰਹੇ ਹਨ, ਉਹਨਾਂ ਦੇ ਪੱਖ ਵਿੱਚ ਹੀ ਇਹ ਸਮਾਂ ਨਜ਼ਰ ਆ ਰਿਹਾ ਹੈ। ਸਿਹਤ ਦੇ ਪੱਖ ਤੋਂ ਵੀ ਇਹ ਮਹੀਨਾ ਤੁਹਾਡੇ ਲਈ ਕਾਫੀ ਚੰਗਾ ਰਹਿਣ ਵਾਲਾ ਹੈ। ਦੋਸਤੋ, ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਬਣ ਰਿਹਾ ਹੈ ਜੀ ਮਹਾਂ ਸੰਜੋਗ। ਅਗਸਤ ਦੇ ਮਹੀਨੇ ਵਿੱਚ ਮਾਤਾ ਲਕਸ਼ਮੀ ਜੀ ਦੀ ਵਿਸ਼ੇਸ਼ ਕਿਰਪਾ ਦ੍ਰਿਸ਼ਟੀ ਮਕਰ ਰਾਸ਼ੀ ਵਾਲਿਆਂ ਦੇ ਉੱਪਰ ਬਣੀ ਹੋਈ ਹੈ। ਇਹਨਾਂ ਦੇ ਲਈ ਇਹ ਸਮਾਂ ਬਹੁਤ ਹੀ ਖਾਸ ਰਹਿਣ ਵਾਲਾ ਹੈ। ਇਹਨਾਂ ਨੂੰ ਆਪਣੇ ਦੋਸਤਾਂ ਦਾ ਸਾਥ ਮਿਲੇਗਾ। ਤੇ ਤੁਹਾਡੀ ਜਾਣਕਾਰੀ ਦੇ ਲਈ ਤੁਹਾਨੂੰ ਦੱਸ ਦਈਏ ਕਿ ਤੁਸੀਂ ਜੀਵਨ ਦੇ ਵਿੱਚ ਕਾਫੀ ਜਿਹੜੀਆਂ ਮੁਸ਼ਕਿਲਾਂ ਦਾ ਸਾਹਮਣਾ ਕੀਤਾ ਸੀ, ਉਹਨਾਂ ਤੋਂ ਹੁਣ ਤੁਹਾਨੂੰ ਛੁਟਕਾਰਾ ਮਿਲਣ ਵਾਲਾ ਹੈ। ਕੋਰਟ ਕਚਹਿਰੀ ਦੇ ਵਿੱਚ ਜੇਕਰ ਕਿਸੇ ਮਾਮਲੇ ਦੇ ਵਿੱਚ ਤੁਸੀਂ ਫਸੇ ਹੋਏ ਸੀ, ਉਸ ਵਿੱਚੋਂ ਵੀ ਤੁਹਾਨੂੰ ਜਿੱਤ ਪ੍ਰਾਪਤ ਹੋ ਜਾਵੇਗੀ। ਇਸ ਲਈ ਅਗਸਤ ਦੇ ਮਹੀਨੇ ਭਾਵ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਹੀ ਤੁਹਾਡਾ ਇਹ ਮਹੀਨਾ ਖਾਸ ਰਹਿਣ ਵਾਲਾ ਹੈ। ਸਿਰਫ ਤੁਹਾਡੇ ਲਈ ਲਿਖਿਆ ਗਿਆ ਹੈ ਕਿ ਇਹ ਰਾਸ਼ੀ ਬਹੁਤ ਹੀ ਖੁਸ਼ਨਸੀਬ ਰਾਸ਼ੀ ਹੈ ਜੀ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੇ ਲਈ ਇਹ ਅਗਸਤ ਦਾ ਮਹੀਨਾ ਖਾਸ ਰਹਿਣ ਵਾਲਾ ਹੈ, ਕਿਉਂਕਿ ਮਾਤਾ ਲਕਸ਼ਮੀ ਜੀ ਸਭ ਤੋਂ ਜ਼ਿਆਦਾ ਪ੍ਰਸੰਨ ਤੁਹਾਡੇ ਤੇ ਹੋ ਚੁੱਕੇ ਹਨ। ਅਗਸਤ ਮਹੀਨੇ ਵਿੱਚ ਤੁਹਾਡੀ ਸਿਹਤ ਬਿਲਕੁਲ ਹੀ ਸਹੀ ਹੋ ਜਾਵੇਗੀ। ਆਪਣੇ ਜੀਵਨ ਦੇ ਵਿੱਚ ਜਿਹੜੀਆਂ ਵੀ ਮੁਸ਼ਕਿਲਾਂ ਦਾ ਤੁਸੀਂ ਸਾਹਮਣਾ ਕਰ ਰਹੇ ਸੀ, ਉਹਨਾਂ ਤੋਂ ਹੁਣ ਤੁਹਾਨੂੰ ਮੁਕਤੀ ਮਿਲ ਜਾਵੇਗੀ। ਵਿਦੇਸ਼ ਜਾਣ ਦਾ ਤੁਹਾਨੂੰ ਮੌਕਾ ਮਿਲ ਜਾਵੇਗਾ। ਤੁਸੀਂ ਦੂਰੀ ਦੀ ਯਾਤਰਾ ਵੀ ਕਰ ਸਕਦੇ ਹੋ, ਜਿਹੜੀ ਯਾਤਰਾ ਤੁਹਾਡੇ ਲਈ ਕਾਫੀ ਸ਼ੁਭ ਫਲ ਦੇ ਕੇ ਹੀ ਜਾਵੇਗੀ। ਅਗਸਤ ਦੇ ਮਹੀਨੇ ਤੁਹਾਨੂੰ ਨੌਕਰੀ ਸੰਬੰਧੀ ਕੋਈ ਵੱਡੀ ਗੁੱਡ ਨਿਊਜ਼ ਮਿਲ ਸਕਦੀ ਹੈ, ਜਿਸ ਦੇ ਨਾਲ ਤੁਹਾਡੇ ਘਰ ਦਾ ਮਾਹੌਲ ਖੁਸ਼ਨੁਮਾ ਬਣ ਜਾਵੇਗਾ। ਤੁਹਾਡੇ ਪਰਿਵਾਰਕ ਮੈਂਬਰ ਤੁਹਾਨੂੰ ਪੂਰਾ ਹੀ ਸਪੋਰਟ ਕਰਨਗੇ। ਜਿਸ ਵੀ ਕੰਮ ਨੂੰ ਹੱਥ ਪਾਓਗੇ, ਉਸ ਵਿੱਚ ਤੁਹਾਨੂੰ ਸਫਲਤਾ ਹੀ ਮਿਲੇਗੀ। ਇਹ ਸਮਾਂ ਤੁਹਾਡੇ ਪੱਖ ਵਿੱਚ ਹੈ ਜੀ। ਇਸ ਸਮੇਂ ਨੂੰ ਆਪਣੇ ਹੱਥ ਵਿੱਚੋਂ ਨਾ ਜਾਣ ਦੇਣਾ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਮੀਨ ਰਾਸ਼ੀ। ਮੀਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਸ ਅਗਸਤ ਦੇ ਮਹੀਨੇ ਵਿੱਚ ਤੁਹਾਡੇ ਲਈ ਸਮਾਂ ਕੁਝ ਖਾਸ ਹੀ ਰਹਿਣ ਵਾਲਾ ਹੈ। ਤੁਹਾਡੇ ਧਨ ਲਾਭ ਦੁੱਗਣਾ ਹੋ ਜਾਵੇਗਾ। ਇਸ ਸਮੇਂ ਤੁਹਾਡੀ ਲਾਟਰੀ ਦੇ ਵਿੱਚੋਂ ਵੀ ਤੁਹਾਨੂੰ ਸਫਲਤਾ ਮਿਲ ਸਕਦੀ ਹੈ। ਇਹਦੇ ਵਿੱਚ ਵੀ ਤੁਸੀਂ ਜ਼ਬਰਦਸਤ ਮੁਨਾਫਾ ਕਮਾ ਸਕਦੇ ਹੋ। ਨਾਲ ਹੀ ਨਾਲ ਤੁਹਾਡਾ ਰੁਕਿਆ ਹੋਇਆ ਧਨ, ਜਿਹੜਾ ਕਾਫੀ ਸਮੇਂ ਤੋਂ ਤੁਹਾਨੂੰ ਪ੍ਰਾਪਤ ਨਹੀਂ ਸੀ ਹੋ ਰਿਹਾ, ਉਹ ਵੀ ਮਿਲ ਜਾਵੇਗਾ। ਨਾਲ ਹੀ ਨਾਲ ਜੇਕਰ ਤੁਸੀਂ ਕਿਸੇ ਨਾਲ ਪਾਰਟਨਰਸ਼ਿਪ ਦੇ ਵਿੱਚ ਵਪਾਰ ਕਰਦੇ ਹੋ, ਉਸ ਵਿੱਚ ਤੁਹਾਨੂੰ ਦੁੱਗਣਾ ਲਾਭ ਪ੍ਰਾਪਤ ਹੋਵੇਗਾ। ਤੁਹਾਡੀ ਕਮਾਈ ਹੁਣ ਵਧਣ ਵਾਲੀ ਹੈ। ਇਸ ਸਮੇਂ ਤੁਸੀਂ ਥੋੜ੍ਹਾ ਜਿਹਾ ਨਿਰੰਤਰ ਰਹਿ ਕੇ ਚੱਲਣਾ ਹੈ, ਭਾਵ ਕਿ ਖਰਚਿਆਂ ਦੇ ਉੱਪਰ ਕਾਬੂ ਰੱਖਣਾ ਹੈ, ਤਾਂ ਤੁਹਾਡੇ ਧਨ ਲਾਭ ਹੋਣਾ ਬਹੁਤ ਹੀ ਸੁਭਾਵਿਕ ਬਣ ਜਾਵੇਗਾ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਅਗਸਤ ਮਹੀਨਾ ਤੁਹਾਡੇ ਲਈ ਬਹੁਤ ਹੀ ਖਾਸ ਦਾ ਕਿ ਅਗਸਤ ਮਹੀਨਾ ਤੁਹਾਡੇ ਲਈ ਬਹੁਤ ਹੀ ਖਾਸ ਰਹਿਣ ਵਾਲਾ ਹੈ, ਤੁਹਾਡੇ ਲਈ ਲਾਭਦਾਇਕ ਹੈ। ਜੇਕਰ ਤੁਹਾਡਾ ਕੋਈ ਕੰਮ ਅਧੂਰਾ ਫਸਿਆ ਹੋਇਆ ਸੀ, ਉਹ ਵੀ ਪੂਰਾ ਹੋ ਜਾਵੇਗਾ। ਜਿਹੜੇ ਲੋਕ ਨੌਕਰੀ ਦੀ ਤਲਾਸ਼ ਸਨ, ਭਾਵ ਕਿ ਜਿਨ੍ਹਾਂ ਨੂੰ ਮਨਚਾਹੀ ਨੌਕਰੀ ਦੀ ਸੰਭਾਵਨਾ ਸੀ, ਉਹਨਾਂ ਨੂੰ ਮਿਲ ਸਕਦੀ ਹੈ। ਤੁਹਾਡੀ ਨੌਕਰੀ ਦੇ ਵਿੱਚ ਤੁਹਾਨੂੰ ਪ੍ਰਮੋਸ਼ਨ ਮਿਲਣ ਦੇ ਵੀ ਬਹੁਤ ਸਾਰੇ ਅਵਸਰ ਦਿਖਾਈ ਦੇ ਰਹੇ ਹਨ। ਘਰ ਪਰਿਵਾਰ ਦਾ ਤੁਹਾਨੂੰ ਸਪੋਰਟ ਮਿਲੇਗਾ। ਵੱਡੇ ਭੈਣ ਭਰਾ ਦੀ ਵੀ ਸਪੋਰਟ ਮਿਲਣ ਦੇ ਨਾਲ ਤੁਹਾਨੂੰ ਕਾਫੀ ਸਹਿਯੋਗ ਮਿਲ ਜਾਵੇਗਾ। ਤੁਹਾਨੂੰ ਸਫਲਤਾ ਮਿਲੇਗੀ, ਜਿਸ ਦੇ ਕਾਰਨ ਤੁਹਾਡੀ ਆਰਥਿਕ ਸਥਿਤੀ ਮਜ਼ਬੂਤ ਹੋ ਜਾਵੇਗੀ, ਕਿਉਂਕਿ ਮਾਤਾ ਲਕਸ਼ਮੀ ਜੀ ਦੀ ਕਿਰਪਾ ਇਹਨਾਂ ਰਾਸ਼ੀ ਵਾਲਿਆਂ ਤੇ ਬਹੁਤ ਜ਼ਿਆਦਾ ਬਣ ਚੁੱਕੀ ਹੈ। ਇਹ ਰਾਸ਼ੀ ਵਾਲਿਆਂ ਨੂੰ ਹੁਣ ਧਨ ਦੇ ਨਾਲ ਮਾਲਾ ਮਾਲ ਹੋਣ ਤੋਂ ਕੋਈ ਵੀ ਨਹੀਂ ਰੋਕ ਸਕਦਾ। ਸੋ ਇਹ ਸਨ ਜੀ ਉਹ ਖੁਸ਼ਨਸੀਬ ਰਾਸ਼ੀਆਂ ਜਿਨ੍ਹਾਂ ਦੇ ਉੱਪਰ ਅਗਸਤ ਮਹੀਨੇ ਦੇ ਵਿੱਚ ਮਾਤਾ ਲਕਸ਼ਮੀ ਜੀ ਪ੍ਰਸੰਨ ਹੋਣ ਵਾਲੇ ਹਨ। ਧੰਨਵਾਦ।